ਜਿਹੜਾ ਅਸੀਂ ਬਦਲਾਅ ਮਹਿਸੂਸ ਕਰਦੇ ਹਾਂ ਕਿਸੇ ਤਰ੍ਹਾਂ ਦਾ, ਜਿਵੇਂ ਪੰਜਾਬ 'ਚ ਕੋਈ ਗੱਲ ਸੀ ਵੀ ਬਦਲਾਅ ਲਿਆਉਣਾ, ਬਦਲਾਅ ਨਾਲ ਹੀ ਸਰਕਾਰ ਬਦਲ ਗਈ। ਤੁਹਾਡੀ ਗੱਲਬਾਤ 'ਚ, ਤੁਹਾਡੀ ਖੁਸ਼ੀ 'ਚ ਵੀ, ਤੁਹਾਡੇ ਦੁੱਖ 'ਚ ਵੀ ਉਹ ਬੁਰੇ ਸ਼ਬਦ ਆਈ ਜਾਂਦੇ ਨੇ। ਤੇ ਫਿਰ ਮਨੁੱਖ ਦਾ ਉਵੇਂ ਉਵੇਂ ਬੰਦੇ ਹੋਣ ਤੋਂ ਜਿਹੜਾ ਪੱਧਰ ਉਹਦਾ ਥੱਲੇ ਹੋਈ ਜਾਂਦਾ। ਵੱਡੇ ਤੇ ਛੋਟੇ ਦਾ ਜਿਹੜਾ ਰਿਸ਼ਤਾ ਇਹਦੇ 'ਚ ਨਾ, ਜਿਹੜਾ ਕੁਝ ਉਹਨਾਂ ਵਿਚਾਲੇ ਸ਼ਬਦ ਦੀ ਸਾਂਝ ਆ ਜਿਹੜੀ, ਉਹ 'ਚ ਬਦਲਾਅ ਆ ਗਿਆ ਤਾਂ ਉਹਨੇ ਪੂਰਾ ਰਿਸ਼ਤਾ ਬਦਲ ਗਿਆ। ਆਪਾਂ ਜਿਹੜੀ ਕੀ ਕਹਿੰਦੇ ਵੀ ਬਦਲਾਅ ਆ ਗਿਆ ਜੀ, ਹੈ ਨਾ, ਵੀ ਇਹਦੇ ਨਾਲ ਹੋ ਗਿਆ, ਉਹਦੇ ਨਾਲ ਹੋ ਗਿਆ। ਤੁਸੀਂ ਜੇ ਇਸ ਪੱਖ ਤੋਂ ਦੇਖਣਾ ਹੋਵੇ ਸ਼ਬਦਾਂ ਵਾਲੇ ਤੋਂ, ਤਾਂ ਮਿਸਾਲ ਵਜੋਂ ਅੱਜ ਤੋਂ 40-50 ਸਾਲ ਪਹਿਲਾਂ ਵੀ ਜਿਹੜੇ ਸਾਡੇ ਤੋਂ ਵੱਡੇ ਸੀ ਉਹ ਸਾਨੂੰ ਕੋਈ ਅਸੀਸ ਦਿੰਦੇ ਸੀ, ਕੋਈ ਅਸੀਂ ਜੇ ਠੀਕ ਕੰਮ ਕਰਦੇ ਸੀ, ਹੈ ਨਾ, ਵੀ ਜਿਉਂਦਾ ਰਹਿ, ਜਵਾਨੀਆਂ ਮਾਣੇ ਇੱਦਾਂ। ਹੁਣ ਉਹਦੀ ਥਾਂ 'ਤੇ ਇੱਕ ਫਰਕ ਹੈ ਵੀ ਉਹ thank you, ਧੰਨਵਾਦ,
ਗੋਡ ਬਲੈਸ you.
ਹਾਂ, ਹੁਣ ਜਿਹੜਾ ਇਹ ਹੈ ਇੱਕ ਵੱਡੇ ਤੇ ਛੋਟੇ ਦਾ ਜਿਹੜਾ ਰਿਸ਼ਤਾ ਇਹਦੇ 'ਚ ਨਾ, ਜਿਹੜਾ ਕੁਝ ਉਹਨਾਂ ਵਿਚਾਲੇ ਸ਼ਬਦ ਦੀ ਸਾਂਝ ਆ ਜਿਹੜੀ, ਉਹ 'ਚ ਬਦਲਾਅ ਆ ਗਿਆ ਤਾਂ ਉਹਨੇ ਪੂਰਾ ਰਿਸ਼ਤਾ ਬਦਲ ਗਿਆ ਬਸ। ਠੀਕ ਹੈ ਨਾ। ਤਾਂ ਉਹ ਬੰਦੇ ਦੇ ਅਸਰ ਕਿੱਦਾਂ ਪਾਉਂਦਾ ਇਹ ਆਪਾਂ ਨੂੰ ਸਿੱਧੇ ਮੱਥੇ ਨਹੀਂ ਪਤਾ ਲੱਗਦਾ, ਪਰ ਜਦੋਂ ਧਿਆਨ ਨਾਲ ਦੇਖੋਗੇ ਸਾਰੇ ਪਾਸੇ ਨੂੰ ਹੀ, ਤਾਂ ਬੰਦੇ ਦੇ ਖਾਣ ਪੀਣ ਨੂੰ ਵੀ, ਪਹਿਰਾਵੇ ਨੂੰ, ਸਾਰੇ ਪਾਸੇ ਨੂੰ ਵੀ ਜਿਹੜਾ ਅਸੀਂ ਬਦਲਾਅ ਮਹਿਸੂਸ ਕਰਦੇ ਹਾਂ ਕਿਸੇ ਤਰ੍ਹਾਂ ਦਾ। ਜਿਵੇਂ ਪੰਜਾਬ 'ਚ ਕੋਈ ਗੱਲ ਸੀ ਵੀ ਬਦਲਾਅ ਲਿਆਉਣਾ, ਬਦਲਾਅ ਨਾਲ ਹੀ ਸਰਕਾਰ ਬਦਲ ਗਈ। ਇੱਦਾਂ ਹੀ ਹੈ ਕਿ ਜਿਹੜਾ ਵੀ ਬੰਦੇ ਕਿਹੜੇ ਸ਼ਬਦਾਂ ਦੇ ਲੜ ਲੱਗ ਜਾਂਦੇ ਨੇ। ਜੇ ਦੁਨੀਆ ਜਿੱਥੇ ਕਿਤੇ ਵੀ ਕੋਈ ਸਮਾਜ ਜਦੋਂ ਉਹ ਜਾਂਦਾ ਨਿਰਮਾਣ ਵੱਲ ਨੂੰ, ਉੱਥੇ ਗਾਲਾਂ ਵੱਧ ਜਾਂਦੀਆਂ ਨੇ। ਇੱਕ ਬੜੀ ਸਾਦੀ ਗੱਲ ਹੈ। ਅਤੇ ਉਹ ਹੁਣ ਇਹੀ ਹੈ ਵੀ ਜਿਵੇਂ ਜਿਵੇਂ ਤੁਹਾਡੇ ਕੋਲੇ ਤੁਹਾਡੀ ਗੱਲਬਾਤ 'ਚ, ਤੁਹਾਡੀ ਖੁਸ਼ੀ 'ਚ ਵੀ, ਤੁਹਾਡੇ ਦੁੱਖ 'ਚ ਵੀ ਉਹ ਬੁਰੇ ਸ਼ਬਦ ਆਈ ਜਾਂਦੇ ਨੇ, ਤੇ ਫਿਰ ਮਨੁੱਖ ਦਾ ਉਵੇਂ ਉਵੇਂ ਬੰਦੇ ਹੋਣ ਤੋਂ ਜਿਹੜਾ ਪੱਧਰ ਉਹਦਾ ਥੱਲੇ ਹੋਈ ਜਾਂਦਾ। ਆਪਾਂ ਜਿਹੜੀ ਕੀ ਕਹਿੰਦੇ ਵੀ ਬਦਲਾਅ ਆ ਗਿਆ ਜੀ, ਹੈ ਨਾ, ਵੀ ਇਹਦੇ ਨਾਲ ਹੋ ਗਿਆ, ਉਹਦੇ ਨਾਲ ਹੋ ਗਿਆ। ਤੁਸੀਂ ਜੇ ਇਸ ਪੱਖ ਤੋਂ ਦੇਖਣਾ ਹੋਵੇ ਸ਼ਬਦਾਂ ਵਾਲੇ ਤੋਂ, ਤਾਂ ਮਿਸਾਲ ਵਜੋਂ ਅੱਜ ਤੋਂ 40-50 ਸਾਲ ਪਹਿਲਾਂ ਵੀ ਜਿਹੜੇ ਸਾਡੇ ਤੋਂ ਵੱਡੇ ਸੀ ਉਹ ਸਾਨੂੰ ਕੋਈ ਅਸੀਸ ਦਿੰਦੇ ਸੀ, ਕੋਈ ਅਸੀਂ ਜੇ ਠੀਕ ਕੰਮ ਕਰਦੇ ਸੀ, ਹੈ ਨਾ, ਵੀ ਜਿਉਂਦਾ ਰਹਿ, ਜਵਾਨੀਆਂ ਮਾਣੇ ਇੱਦਾਂ। ਹੁਣ ਉਹਦੀ ਥਾਂ 'ਤੇ ਇੱਕ ਫਰਕ ਹੈ ਵੀ ਉਹ thank you, ਧੰਨਵਾਦ,
ਗੋਡ ਬਲੈਸ you.
ਹਾਂ, ਹੁਣ ਜਿਹੜਾ ਇਹ ਹੈ ਇੱਕ ਵੱਡੇ ਤੇ ਛੋਟੇ ਦਾ ਜਿਹੜਾ ਰਿਸ਼ਤਾ ਇਹਦੇ 'ਚ ਨਾ, ਜਿਹੜਾ ਕੁਝ ਉਹਨਾਂ ਵਿਚਾਲੇ ਸ਼ਬਦ ਦੀ ਸਾਂਝ ਆ ਜਿਹੜੀ, ਉਹ 'ਚ ਬਦਲਾਅ ਆ ਗਿਆ ਤਾਂ ਉਹਨੇ ਪੂਰਾ ਰਿਸ਼ਤਾ ਬਦਲ ਗਿਆ ਬਸ। ਠੀਕ ਹੈ ਨਾ।
ਤਾਂ ਉਹ ਬੰਦੇ ਦੇ ਅਸਰ ਕਿੱਦਾਂ ਪਾਉਂਦਾ, ਇਹ ਆਪਾਂ ਨੂੰ ਸਿੱਧੇ ਮੱਥੇ ਨਹੀਂ ਪਤਾ ਲੱਗਦਾ। ਪਰ ਜਦੋਂ ਧਿਆਨ ਨਾਲ ਦੇਖੋਗੇ ਸਾਰੇ ਪਾਸੇ ਨੂੰ ਹੀ, ਤਾਂ ਬੰਦੇ ਦੇ ਖਾਣ ਪੀਣ ਨੂੰ ਵੀ, ਪਹਿਰਾਵੇ ਨੂੰ, ਸਾਰੇ ਕਾਸੇ ਨੂੰ ਵੀ ਜਿਹੜਾ ਅਸੀਂ ਬਦਲਾਅ ਮਹਿਸੂਸ ਕਰਦੇ ਹਾਂ ਕਿਸੇ ਤਰ੍ਹਾਂ ਦਾ। ਜਿਵੇਂ ਪੰਜਾਬ 'ਚ ਕੋਈ ਗੱਲ ਸੀ ਵੀ ਬਦਲਾਅ ਲਿਆਉਣਾ, ਬਦਲਾਅ ਨਾਲ ਹੀ ਸਰਕਾਰ ਬਦਲ ਗਈ। ਇੱਦਾਂ ਹੀ ਹੈ ਕਿ ਜਿਹੜਾ ਵੀ ਬੰਦੇ ਕਿਹੜੇ ਸ਼ਬਦਾਂ ਦੇ ਲੜ ਲੱਗ ਜਾਂਦੇ ਨੇ। ਜੇ ਦੁਨੀਆ ਜਿੱਥੇ ਕਿਤੇ ਵੀ ਕੋਈ ਸਮਾਜ ਜਦੋਂ ਉਹ ਜਾਂਦਾ ਨਿਰਮਾਣ ਵੱਲ ਨੂੰ, ਉੱਥੇ ਗਾਲਾਂ ਵੱਧ ਜਾਂਦੀਆਂ ਨੇ। ਇੱਕ ਬੜੀ ਸਾਦੀ ਗੱਲ ਹੈ। ਤੇ ਉਹ ਹੁਣ ਇਹੀ ਆ ਵੀ ਜਿਵੇਂ ਜਿਵੇਂ ਤੁਹਾਡੇ ਕੋਲੇ ਤੁਹਾਡੀ ਗੱਲਬਾਤ 'ਚ, ਤੁਹਾਡੀ ਖੁਸ਼ੀ 'ਚ ਵੀ, ਤੁਹਾਡੇ ਦੁੱਖ 'ਚ ਵੀ ਉਹ ਬੁਰੇ ਸ਼ਬਦ ਆਈ ਜਾਂਦੇ ਨੇ, ਤੇ ਫਿਰ ਮਨੁੱਖ ਦਾ ਉਵੇਂ ਉਵੇਂ ਬੰਦੇ ਹੋਣ ਤੋਂ ਜਿਹੜਾ ਪੱਧਰ ਉਹਦਾ ਥੱਲੇ ਹੋਈ ਜਾਂਦਾ।